ਸਤਿ ਸ਼੍ਰੀ ਅਕਾਲ ਜੀ, ਮੈਂ manjeet kaur। ਅੱਜ ਆਪਾਂ ਤੁਹਾਡੇ ਕੋਲ ਕਮੀਜ਼ ਦੀ ਪੱਟੀ ਲਗਾਉਣੀ ਦੱਸਾਂਗੇ। ਆਪਾਂ ਚਾਕ ਤੇ ਪੱਟੀ ਲਗਾਉਣੀ ਵੀ ਆਪਾਂ ਕਿਸ ਤਰ੍ਹਾਂ ਲਗਾਉਂਦੇ ਆ। ਇਹ ਮੈਨੇ ਸੱਤ ਅੱਠ ਇੰਚ ਦੀ ਪੱਟੀ ਲਈ ਏ, ਉਹਨੂੰ ਡਬਲ ਫੋਲਡ ਕਰ ਲਿਆ ਏ ਤੇ ਆਪਾਂ ਇਹਨੂੰ ਚੌੜਾਈ ਇਹਦੀ ਡੇਢ ਕੁ ਇੰਚ ਰੱਖੀ ਏ। ਇਹ ਆਪਾਂ ਦੋਨੋਂ ਚਾਕਾਂ ਤੇ ਲਗਾਵਾਂਗੇ ਤਾਂ ਕਿ ਆਪਣੀ ਹਿੱਪ ਦੀ ਪੱਟੀ ਉਹ ਨਾ ਫਟੇ ਨਾ ਕੱਪੜਾ। ਤੇ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰ ਲਾਂਗੇ ਦੋਨੋਂ ਪਾਸੇ, ਫਿਰ ਇਸ ਨੂੰ ਇਸ ਤਰ੍ਹਾਂ ਲੈ ਕੇ ਉੱਪਰ ਸਿਉਣ ਲਗਾ ਲਾਂਗੇ। ਇੱਕ ਸਿਉਣ ਨਾਲ ਆਪਾਂ ਦਬਮੀ ਸਿਉਣ ਲਗਾ ਲਾਂਗੇ ਇਹਦੇ ਉੱਤੇ, ਇਸ ਤਰ੍ਹਾਂ ਲਾ ਕੇ ਸਿਉਣ। ਤੇ ਹੁਣ ਆਪਾਂ ਇਹਨਾਂ ਨੂੰ ਦੋ ਬਣਾ ਲਾਂਗੇ ਪੱਟੀਆਂ ਦੋਨੋਂ ਚਾਕਾਂ ਤੇ ਲਾਉਣ ਵਾਸਤੇ, ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜਾ ਕਮੀਜ਼ ਏ, ਕਮੀਜ਼ ਦੀ ਆਪਾਂ ਨੇ ਫਿਟਿੰਗ ਵਾਲੀ ਸਿਉਣ ਲਾਈ ਹੋਈ ਏ, ਹਿੱਪ ਤੇ ਨਿਸ਼ਾਨ ਲਗਾਇਆ ਹੈ ਆਪਾਂ ਨੇ, ਤੇ ਇੱਥੇ ਆਪਾਂ ਨੇ ਪੱਟੀ ਲਾਣੀ ਏ। ਇਹ ਦੇਖੋ ਜੀ, ਇਹ ਦੂਸਰੇ ਪਾਸੇ ਸਿਉਣ ਵਾਲੇ ਪਾਸੇ ਆ, ਇਹ ਖੁੱਲੇ ਵਾਲਾ ਪਾਸਾ ਏ, ਇੱਧਰ ਤਰਪਾਈ ਹੋਏਗੀ ਤੇ ਇੱਧਰਲੇ ਪਾਸੇ ਆਪਾਂ ਨੇ ਲਾਣੀ ਹੈ ਪੱਟੀ, ਇੱਧਰ ਆਪਣੀ ਫਿਟਿੰਗ ਏ। ਆਪਾਂ ਇੱਕ ਪਾਸਿਓਂ ਪੱਟੀ ਨੂੰ ਇਸ ਤਰ੍ਹਾਂ ਰੱਖਣਾ ਹੈ, ਜਿਹੜਾ ਨਿਸ਼ਾਨ ਲਗਾਇਆ ਨਿਸ਼ਾਨ ਤੋਂ ਉੱਪਰ ਉੱਪਰ ਰੱਖਣਾ ਹੈ ਆਪਾਂ ਨੇ, ਇਸ ਤਰ੍ਹਾਂ ਰੱਖ ਕੇ ਆਪਾਂ ਤੇ ਇੱਧਰਲੀ ਸਾਈਡ ਤੇ ਆਪਾਂ ਨੇ ਜਿੱਥੋਂ ਤੱਕ ਆਪਣੀ ਸਿਉਣ ਏ ਉੱਥੋਂ ਆਪਾਂ ਨੇ ਵਾਪਸ ਲੈ ਜਾਣੀ ਹੈ ਸਿਉਣ। ਇਸ ਤਰ੍ਹਾਂ ਲੈ ਕੇ ਨਿਸ਼ਾਨ ਲਗਾ ਲਿਆ ਆਪਾਂ, ਨਿਸ਼ਾਨ ਤੋਂ ਆਪਾਂ ਨੇ ਇਸ ਤਰ੍ਹਾਂ ਵਾਪਸ ਲੈ ਜਾਣੀ ਹੈ ਮਸ਼ੀਨ। ਇਸ ਤਰ੍ਹਾਂ ਆਪਣੀ ਇੱਕ ਪਾਸੇ ਦੀ ਪੱਟੀ ਲੱਗ ਚੁੱਕੀ ਏ ਤੇ ਦੂਸਰੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਲਗਾਵਾਂਗੇ। ਇੱਕ ਪਾਸੇ ਲੱਗੀ ਹੈ, ਦੂਸਰੇ ਪਾਸੇ ਸਿਉਣ ਨਹੀਂ ਹੈਗੀ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਵੀ ਇਸੇ ਤਰ੍ਹਾਂ ਹੀ ਲੈ ਕੇ ਜਾਵਾਂਗੇ ਤੇ ਆਪਾਂ ਉੱਥੋਂ ਹੀ ਵਾਪਸ ਲੈ ਜਾਵਾਂਗੇ। ਜਦੋਂ ਆਪਾਂ ਉੱਪਰ ਚੜਾ ਦਾਂਗੇ ਤੇ ਆਪਣੇ ਕਮੀਜ਼ 'ਚ ਬਲ ਪੈਣ ਲੱਗ ਜੂਗਾ, ਇੱਥੋਂ ਹੀ ਵਾਪਸ ਲੈ ਜਾਵਾਂਗੇ। ਜ਼ਿਆਦਾਤਰ ਆਪਾਂ ਕਾਟਨ ਦੇ ਸੂਟਾਂ ਤੇ ਜ਼ਿਆਦਾ ਕੰਫਰਟੇਬਲ ਰਹਿੰਦੀ ਏ, ਕਿਉਂਕਿ ਕਾਟਨ ਦੇ ਸੂਟ ਛੇਤੀ ਫਟਦੇ ਨੇ, ਗਰਮੀ ਵਾਲੇ ਸੂਟ। ਇਹ ਦੇਖੋ ਜੀ, ਆਪਾਂ ਨੇ ਵਾਪਸ ਲੈ ਗਏ ਤੇ ਹੁਣ ਆਪਾਂ ਇਹਨੂੰ ਕਟਿੰਗ ਕਰਕੇ ਤੇ ਹੁਣ ਆਪਾਂ ਇਹਦੀ ਜਦੋਂ ਆਪਾਂ ਇਸ ਤਰ੍ਹਾਂ ਆਪਾਂ ਤਰਪਾਈ ਕਰਾਂਗੇ, ਫੋਲਡ ਕਰਾਂਗੇ ਚਾਕਾਂ ਦੇ, ਇਸ ਤਰ੍ਹਾਂ ਤਰਪਾਈ ਕਰਾਂਗੇ ਤੇ ਆਪਣੀ ਕਮੀਜ਼ ਕਦੇ ਵੀ ਨਹੀਂ ਫਟੇਗਾ, ਜ਼ਿਆਦਾ ਟਾਈਮ ਤੱਕ ਚੱਲ ਜਾਂਦਾ ਏ। ਇਸ ਤਰ੍ਹਾਂ ਜੀ ਇਹ ਦੋਨੋਂ ਪਾਸੇ ਹੋ ਜੂ ਤੇ ਦੂਸਰੀ ਸਾਈਡ ਤੇ ਆਪਣੀ ਮੋਰਲੀ ਸਾਈਡ ਤੇ ਕੁਛ ਵੀ ਨਹੀਂ ਆਇਆ, ਕੱਪੜਾ ਬਿਲਕੁਲ ਸਫਾਈ 'ਚ ਏ ਤੇ ਇੱਧਰਲੀ ਸਾਈਡ ਤੇ ਪੱਟੀ ਲੱਗ ਚੁੱਕੀ ਏ। ਇਹ ਆਪਾਂ ਤਰਪਾਈ ਦੇ ਵਿੱਚ ਇਸ ਤਰ੍ਹਾਂ ਫੋਲਡ ਕਰ ਦਾਂਗੇ ਇਸ ਨੂੰ। ਤੇ ਕਿਸ ਤਰ੍ਹਾਂ ਦਾ ਲੱਗਿਆ ਤਰੀਕਾ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।